ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੜੈਕ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਬਾਈ ਗੁਰਦਿੱਤ ਕੋਲ ਪਹੁੰਚੇ ਆ, ਜਿਹੜੇ ਘਰੋਂ ਵੀਡੀਓ ਬਣਾ ਰਹੇ ਆ। ਬਾਈ ਵਪਾਰ ਦਾ ਕੰਮ ਕਰਦੇ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਪਸ਼ੂ ਤਾਂ 11 ਸੀਗੇ, ਇੱਕ ਮੇਰੇ ਆਉਣ ਤੋਂ ਪਹਿਲਾਂ ਸੇਲ ਹੋ ਗਿਆ। 10 ਐਨੀਮਲ ਇਸ ਵਕਤ ਸੇਲ ਨੇ। ਇਹਨਾਂ ਦੀ ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ। ਮੁੱਲ ਰੇਟ ਬਾਈ ਦੇ ਜਾਇਜ਼ ਹੀ ਹੁੰਦੇ ਆ। ਕਈ ਵਪਾਰੀ ਵੀਰ ਵੀ ਬਾਈ ਕੋਲੋਂ ਪਸ਼ੂ ਲੈ ਕੇ ਜਾਂਦੇ ਆ। ਦੂਜੇ ਜਾਂ ਤੀਜੇ ਦਿਨ ਆਪਣੇ ਚੈਨਲ ਤੇ ਵੀਡੀਓ ਹੁੰਦੀ ਰਹਿੰਦੀ ਨੇ, ਕਿਉਂਕਿ ਜਮਾਂ ਜਾਇਜ਼ ਰੇਟ ਤੇ ਬਾਈ ਪਸ਼ੂ ਦਿੰਦਾ। ਪਸ਼ੂ ਨਗੀਨੇ ਅੱਜ ਵੀ ਪ੍ਰੋਪਰ ਡਿਟੇਲ ਲੈ ਲਾਂਗੇ। ਆਜੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜੀ ਗੁਰਦਿੱਤ ਸਿੰਘ ਆ, ਪਿੰਡ ਚੜੈਕਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਵੀਰੇ।
ਮੋਬਾਈਲ ਨੰਬਰ ਜੀ?
79017 ਜੀ 55663।
ਠੀਕ ਆ। ਆਪਣੀਆਂ ਬਾਈ ਵੀਡੀਓ ਆਉਂਦੀਆਂ ਰਹਿੰਦੀਆਂ, ਕੀ ਰਿਸਪੌਂਸ ਮਿਲਦਾ, ਕਿੰਨੇ ਟਾਈਮ 'ਚ ਪਸ਼ੂ ਸੇਲ ਹੋ ਜਾਂਦਾ?
ਬਈ ਆਪਣਾ ਭਾਅ ਸੁਣਾ ਵਪਾਰੀ ਬਾਹਲੇ ਲੈ ਕੇ ਜਾਂਦੇ ਆ, ਆਪਾਂ ਝੂਠ ਮਾਰੀਏ, ਸਾਡੇ ਤਾਂ ਹੱਥ ਨੂੰ ਮਾਲ ਵਿਕ ਜਾਂਦਾ।
ਠੀਕ ਆ ਜੀ।
ਹਾਂ, ਉਹ ਗਾਂਗਾਂ 9-10 ਹੁੰਦੀਆਂ, ਹੱਥ ਨੂੰ ਵਿਕ ਜਾਂਦੇ।
ਠੀਕ ਆ ਜੀ। ਤੇ ਪਿਛਲੇ ਨਗ ਚੰਗੇ ਵਿਕੇ ਸੀਗੇ?
ਸਾਰੇ ਬਈ ਵਧੀਆ ਹੀ ਵਿਕਦੇ ਆ, ਕਿਉਂ ਆਪਾਂ 1500 2000 ਇੱਥੇ ਨਫਾ ਮੁੱਲ ਹੀ ਆਪਣਾ ਓਨਾ ਕੁ ਹੁੰਦਾ, ਆਪਣਾ ਕੋਈ ਘਾਟ ਵਾਧ ਕਰਨੀ ਹੁੰਦੀ ਬਾਹਲੀ।
ਠੀਕ ਆ ਜੀ।
ਜਦੋਂ ਪੁੱਗਦਾ ਲੈ ਜਾਂਦਾ, ਨਹੀਂ ਤਾਂ ਨਹੀਂ ਬਸ।
ਅੱਜ ਵੀ ਨਗੀਨੇ ਹੀ ਆ ਜੀ।
ਸਾਰੇ ਪਸ਼ੂ ਚੰਗੇ ਆ ਬਈ। ਅੱਜ ਤਿੰਨ ਵਿੱਚ ਜਰਸੀਆਂ, ਗਰਮੀ ਆ ਗਈ ਕਰਕੇ ਮੂਹਰੇ ਜਰਸੀ ਜਰਸੀ ਕ੍ਰੋਸ ਆਈਆਂ ਮੈਡਮ।
ਠੀਕ ਆ ਜੀ।
ਸਪੈਸ਼ਲੀ ਲਈਆਂ ਤਿੰਨ, ਬਸ ਡੱਬੀਆਂ ਤੋਂ ਥੋੜਾ ਹੁਣ ਰੁਝਾਨ ਘਟਾਵਾਂਗੇ।
ਠੀਕ ਆ ਜੀ, ਜਿਹੜੀ ਚੰਗੀ ਡੱਬੀ ਲੈ ਕੇ ਆਉਣੀ ਆ।
ਹਾਂ।
ਠੀਕ ਆ ਜੀ। ਇੱਕ ਨੰਬਰ ਤੋਂ ਬਾਈ ਨਗੀਨੇ ਤੋਂ ਹੀ ਸ਼ੁਰੂ ਕਰ ਲਾਂਗੇ। HF ਵਹਿੜ ਆ, ਸਿਰੇ ਦਾ ਨਗੀਨਾ, ਪਲੀ ਪੁਲੀ ਬਹੁਤ ਆ, ਕੋਈ ਲਿੱਸੀ ਫਿੱਕੀ ਨਹੀਂ, ਹੌਲੀ ਹੁਲੀ ਨਹੀਂ ਗੀ। ਤੇ ਡਿਟੇਲ ਇਹਦੀ ਦੱਸ ਦਿਓ ਬਾਈ।
ਇਹ ਵੀਰ ਦੂਜਾ ਸੂਆ ਵਹਿੜ ਸੂ ਰਹੀ ਹੈ ਇਸ ਵਕਤ।
ਠੀਕ ਆ ਜੀ।
ਪਹਿਲੇ ਸੂਏ ਦੁੱਧ ਦਾ ਰਿਕਾਰਡ ਉਹਨਾਂ ਨੇ 24 ਲੀਟਰ ਦਾ ਦੱਸਿਆ, ਪਰ ਆਪਾਂ ਤਾਂ 20 ਕਹਿ ਕੇ ਦੇਵਾਂਗੇ ਵੀਰੇ।
ਠੀਕ ਆ ਜੀ। ਠੀਕ ਆ ਜੀ।
ਕਿਉਂ ਤੂੰ ਆਪ ਸਿਆਣਾ, ਆਪਣੀਆਂ ਲੰਗਾਂ ਹੁੰਦੀਆਂ, ਵੀ ਅਗਲਾ ਵੱਧ ਘੱਟ ਵੀ ਦੱਸ ਦਿੰਦਾ।
ਸਹੀ ਗੱਲ, ਜਿਵੇਂ ਗਾਂ ਵਾਲਾ ਦੱਸ ਦਿੰਦਾ,
ਹਾਂ, ਜਿਵੇਂ ਗਾਂ ਵਾਲਾ ਦੱਸਦਾ, ਆਪਾਂ ਤਾਂ ਦੁੱਧ ਉਵੇਂ ਦੱਸਦੇ ਆ, ਠੀਕ ਹੈ ਨਾ।
ਆਪਾਂ 2 ਕਿਲੋ ਘਟਾ ਕੇ ਦੱਸਣ ਦਾ ਫਾਇਦਾ।
ਹਾਂ ਹਾਂ, ਤੇ ਪਰ ਵਹਿੜ ਦਾ ਅੰਤ ਕੋਈ ਨੀ ਗਾ, ਕੋਈ ਐ ਬੰਦਾ ਨਿੰਦ ਨਹੀਂ ਸਕਦਾ।
ਠੀਕ ਆ। ਦਿਨ ਕਿੰਨੇ ਲੈ ਜੂ ਬਾਈ?
ਦਿਨ ਬਈ ਇਹਦੇ 11 ਪਏ ਆ ਨੈਟ ਹਜੇ।
ਠੀਕ ਆ ਜੀ।
ਹਾਂ,
11 ਦਿਨ ਡੇਟ ਮੁਤਾਬਕ ਪਏ ਆ, ਬਾਕੀ ਇੱਕ ਦੋ ਦਿਨ ਪਸ਼ੂ ਲੈ ਜਾਂਦਾ ਉੱਪਰ।
ਹਾਂ ਬਈ,
ਠੀਕ, ਤੋਰ ਕੇ ਦਿਖਾ ਦੀ ਵੀਰ। ਦੂਜੇ ਸੂਏ ਆ ਬਾਈ?
ਦੂਜੇ ਸੂਏ ਬਈ।
ਦੂਜੇ ਸੂਏ ਆ, ਡੇਟ ਮੁਤਾਬਕ ਦਿਨ 11 ਪਏ ਆ।
ਬਾਈ ਤੈਨੂੰ ਵਹਿੜ ਦਾ ਮੂੰਹ ਹੀ ਦੱਸੂ ਤੈਨੂੰ ਦੂਜੇ ਆ ਕਿ ਤੀਜੇ ਆ।
ਫੇਸ ਕੁਆਲਿਟੀ ਦੇਖ ਲਓ ਜੀ, ਅੰਤੀ ਕੋਈ ਨਹੀਂ, ਛੋਟਾ ਕੰਨ, ਬਰੀਡ ਵਾਲੀ ਗਾਂ ਤੇ ਪਲੀ ਪੁਲੀ ਦੇਖ ਲਓ ਜੀ, ਗੋਲ ਮਟੋਲ ਹੀ ਆ ਚਾਰੇ ਪਾਸੋਂ, ਕੋਈ ਲਿੱਸੀ ਫਿੱਕੀ ਨਹੀਂ। ਤੇ ਜਿਹੜੇ ਹਿਸਾਬ ਨਾਲ 11 ਦਿਨ ਪਏ ਆ ਤੇ ਹਵਾਨਾ ਤਾਂ ਕਰਮ ਵਾਲੀ ਨੇ ਸਟਾਰਟ ਹੀ ਕੀਤਾ ਤਿਆਰ ਕਰਨਾ। ਬਾਕੀ ਥਣ ਵੀ ਬਹੁਤ ਸੋਹਣਾ ਲੱਗਿਆ ਵਾ, ਚਾਰੇ ਥਣ ਗੈਪ ਤੇ ਆ, ਨਿੱਖੜਵੇਂ ਇੱਕੋ ਸਾਈਜ਼ ਦੇ। ਝੋਲ ਹਵਾਨੇ 'ਚ ਦਿਖਾ ਦੀ ਬਾਈ, ਆ ਸਾਰੀ ਝੋਲ ਕੱਢ ਕੇ ਸੋਹਣਾ, ਚਾਰ ਹੀ ਥਣ ਆ, ਕੋਈ ਵਾਧੂ ਸ਼ਾਖ ਨਹੀਂ।
ਬਾਈ ਥਣਾਂ ਦੀ ਗਾਰੰਟੀ ਹੈ ਚਾਰਾਂ ਦੀ, ਠੀਕ ਆ। ਕੋਈ ਵਾਧ, ਕੋਈ ਕਿਸੇ ਥਾਂ 'ਚ ਵਾਧ ਘਾਟ ਧਾਰ ਹੋਵੇ ਜਾਂ ਧਾਰ ਆਵੇ, ਇੱਕ ਆ ਨਾਲ ਇਹ ਬੁੱਬੀ ਜੀ ਲੱਗਦੀ, ਚੱਲਦੀ ਚੁਲਦੀ ਹੈ ਨਹੀਂ, ਇਹਦੀ ਗਾਰੰਟੀ ਆ।
ਇੱਕ ਮਿੰਟ, ਠੀਕ ਆ। ਮਾੜੀ ਜੀ ਹੈਗੀ ਆ, ਇਹ ਹੈ ਵੀ ਮਾੜੀ ਜੀ ਆ, ਬੇਮਲੂਮੀ ਜੀ।
ਹਾਂ, ਆਪਣਾ ਫੜੀ ਫੜੀ ਮੂਹਰੋਂ,
ਤੇ ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ, ਕੱਦ ਕਾਠ ਤੇ ਵਜਨ ਵਾਲੀ ਆ ਜੀ।
ਫੜੀ ਮੂਹਰੋਂ,
ਦੁੱਧ ਕਰਮ ਵਾਲੀ ਚੰਗਾ ਪਾ ਦੂ, ਪਰ ਪਾਊ ਸੇਵਾ ਨਾਲ। ਆ ਚਾ ਕੋਈ ਮੂੰਹ ਨੀ।
ਕੋਈ ਮੂੰਹ ਨਹੀਂ, ਕੋਈ ਮੂੰਹ ਨਹੀਂ, ਕੁਛ ਨਹੀਂ।
ਆਪਾਂ ਕਈ ਵਾਰ ਕੋਈ ਵੀਰ ਦੂਰੋਂ ਚੱਲ ਕੇ ਆਉਂਦਾ ਗਾ ਤੇ ਪਹਿਲਾਂ ਦਿਖਾਈ ਚੀਜ਼ ਚੰਗੀ ਹੁੰਦੀ ਆ, ਕਿਉਂਕਿ ਜਿਹੜਾ ਦੂਰੋਂ ਆ ਜਾਂਦਾ ਵੀਰ।
ਆ ਥੱਲਿਓਂ ਧਾਰ ਆਉਣੀ ਇੱਕ ਤੋਰ ਦੇ, ਮੂੰਹ ਖਾ ਦੇ।
24-25 ਕਿਲੋ ਦੁੱਧ ਕੋਈ ਬਾਹਲਾ ਨਹੀਂ, ਪਰ ਸੇਵਾ ਦੇ ਸਿਰ ਤੇ ਜਿਹੜੀ ਕੱਚੀ ਕੱਚੀ ਆ, 11-12 ਦਿਨ ਆਹ ਸਾਂਭ ਲਈ ਤੇ 10 ਦਿਨ ਸੂਣ ਤੋਂ ਬਾਅਦ ਸਾਂਭ ਲਈ ਤੇ ਦੁੱਧ ਵਾਲੀਆਂ ਤਾਂ ਨੇਰੀਆਂ ਲਿਆ ਦੂ ਜੀ। ਮੁੱਲ ਬਈ ਇਹਦਾ ਜਮਾ ਜਾਇਜ਼ ਖਿੱਚ ਕੇ।
ਮੁੱਲ ਤਾਂ ਭਲਾ ਵੀ 85,000 ਕਰਾ ਲਾ ਗਾਂ ਦਾ, ਤਾਂ ਵੀ ਕੋਈ ਚੱਕਰ ਨਹੀਂ, ਮੰਗਾਉਂਦੀ ਆ, ਪਰ 56 ਦੀ ਹਾਂ ਨਾ ਦੇਣੀ ਆ, ਛੋੜ ਹੋਊ 100 ਰੁਪਈਆ ਵਿੱਚ।
ਠੀਕ ਹੈ, ਕੱਲੀ ਛੋੜੀ ਹੋਊ।
ਹਾਂ
ਠੀਕ ਹੈ ਜੀ, ਜਮਾ ਜਾਇਜ਼ ਮੁੱਲ ਕੀਤਾ। ਜਿੱਦੇ ਕਰਮ ਵਾਲੀ ਤਿਆਰ ਹੋ ਗਈ ਤੇ ਉਹਦੇ ਤਾਂ ਫੁੱਲ ਪੈਸਿਆਂ ਦੀ ਆ, ਕਿਉਂਕਿ ਅੱਜ ਹੈਗੀ ਕੱਚੀ 11 ਦਿਨ, ਕੱਲੀ ਕੱਚੀ ਕੱਚੀ ਆ ਜੀ। 56,000 ਬਈ, 56,000 ਚੋਂ
ਬਾਈ, ਇੱਕ ਤੈਨੂੰ ਆਪਾਂ ਗੱਲ ਦੱਸ ਦਿੰਨੇ ਆ, ਆਪਾਂ ਨੂੰ ਵੱਛੀ ਭਾਜ ਮਿਲੀ ਆ, ਪਰ ਜਿੱਦੇ ਤਿਆਰ ਹੋ ਗਈ 85,000 ਦੀ 100 ਵੀ ਨਹੀਂ ਘਟਦੀ।
ਜਿੱਦੇ ਤਿਆਰ ਹੋ ਗਈ ਬਾਈ ਉਹਦੇ ਥੱਬੇ ਦਾ ਹਵਾਨਾ ਤਿਆਰ ਕਰਨਾ। ਤੇ ਬਾਕੀ ਪਲੀ ਪੁਲੀ ਕਰਮ ਵਾਲੀ ਪਹਿਲਾਂ ਹੀ ਚੰਗੀ ਆ ਕਿਸੇ।
ਚਾਰ ਹੀ ਥਣ ਆ, ਚਾਰ ਹੀ ਧਾਰਾਂ, ਥਣਾਂ ਦੀ ਗਾਰੰਟੀ ਹੋਊ ਚਾਰਾਂ ਦੀ।
ਠੀਕ ਆ ਜੀ, ਕਿਸੇ ਚੰਗੀ ਸੇਵਾ ਵਾਲੇ ਘਰੋਂ ਆਈ ਲੱਗਦੀ ਆ ਬਾਈ, ਕਿਉਂਕਿ ਰਾਜੀ ਰੂਜੀ ਫੁੱਲ ਆ।
ਹਾਂਜੀ ਬਾਈ,
ਝੋਲ ਚੈੱਕ ਕਰ ਲਓ, ਸਾਰੀ ਝੋਲ ਕੱਢ ਕੇ ਸੂਣਾ। ਬਾਕੀ ਹਵਾਨਾ ਵੀ ਸੋਹਣਾ ਤਿਆਰ ਕਰੂਗੀ ਕੱਟ ਵਾਲਾ, ਦੇਖ ਸਕਦੇ ਹੋ ਤੁਸੀਂ, ਕੱਟ ਵਾਲਾ ਹਵਾਨਾ ਤਿਆਰ ਕਰਨਾ ਦਿਨਾਂ ਤੇ ਕਰਮ ਵਾਲੀ ਨੇ। ਬਾਹਰ ਹੀ ਲਿਆਈ ਬਈ 2 ਨੰਬਰ ਜਰਸੀ, ਗਰਮੀਆਂ ਦਾ ਤੋਹਫਾ।
ਇਹ ਵੀ ਨਗੀਨਾ ਹੀ ਆ ਬਾਈ, ਜਰਸੀ ਕਾਹਦੀ ਵੇਖੋ ਤੁਸੀਂ।
ਕਿੰਨਵੇਂ ਸੂਏ ਬਈ?
ਦੂਆ ਸੂਆ, ਛੇ ਦੰਦ ਮੂੰਹ ਤੋਂ ਵੱਛੀ,
ਮੂੰਹ ਤੋਂ ਓਰੀਜਨਲ 6 ਦੰਦ।
ਪਲੀ ਬਹੁਤ ਆਏ ਨੀ, ਲੱਸੀ ਲਾਵੀਂ ਜੀ ਆ।
ਦਿਨ ਕਿੰਨੇ ਲੈ ਜੂ ਬਾਈ
ਦਿਨ ਹਜੇ 10 ਪਏ ਆ ਬਾਈ।
ਡੇਟ ਮੁਤਾਬਕ?
ਹਾਂਜੀ,
ਕਿੰਨਾ ਕੁ ਪਾਜੂ ਬਾਈ ਦੁੱਧ?
ਦੁੱਧ ਬਾਈ 15-16 ਕਿਲੋ ਚਵਾ ਦੂ।
ਬਾਹਲਾ ਵੀ ਨਹੀਂ ਕੋਈ 15-16 ਕਿਲੋ। ਜਰਸੀ ਪੰਜਾਬ ਵਾਲੀ, ਕੱਦ ਕਾਠ ਤੇ ਵਜਨ ਵਾਲੀ ਆ, ਦੂਜਾ ਸੂਆ। ਇਹਦੇ ਵੀ ਕਰਮ ਵਾਲੀ ਦੇ ਚਾਰ ਹੀ ਥਣ ਆ, ਕੋਈ ਸ਼ਾਖ ਨਹੀਂ। ਹਵਾਨਾ ਕਰਮ ਵਾਲੀ ਸੋਹਣਾ ਤਿਆਰ ਕਰਦੀ ਹੁੰਦੀ ਆ। ਦਿਨ 10 ਪਏ ਆ, ਫੇਸ ਕੁਆਲਿਟੀ ਸੋਹਣੀ ਆ, ਬਰੀਡ ਵਾਈਜ਼ ਵੀ ਚੰਗੀ ਆ। ਬਾਕੀ ਸੀਜ਼ਨ ਗਰਮੀ ਦਾ, ਗਰਮੀ ਤਾਂ ਕਰਮ ਵਾਲੀਆਂ ਮਨਾਉਂਦੀਆਂ ਹੀ ਨਹੀਂ। ਤੇ ਦੁੱਧ ਵੀ ਇਹਨਾਂ ਦਾ ਚੰਗਾ ਹੁੰਦਾ, ਫੈਟ ਚੰਗੀ ਹੁੰਦੀ ਆ, ਕੋਈ ਲਿੱਸੀ ਫਿੱਕੀ ਨਹੀਂ ਗੀ। 15-16 ਕਿਲੋ ਦੁੱਧ ਕੋਈ ਬਾਹਲਾ ਨਹੀਂ ਗਾਂ ਨੂੰ। ਬਾਕੀ ਸੇਵਾ ਦਾ ਜਿਹੜੇ ਹਿਸਾਬ ਨਾਲ ਕਰਮ ਵਾਲੀ ਦੀ ਤਿਆਰੀ ਆ, 15-16 ਕਿਲੋ ਤਾਂ ਆਰਾਮ ਨਾਲ ਦੇ ਹੀ ਦੇਊਗੀ। ਬਾਕੀ ਸੇਵਾ ਤੇ ਆ, ਜੇ ਕਿਸੇ ਵੀਰ ਨੇ ਸੇਵਾ ਫੁੱਲ ਕਰਤੀ ਤੇ ਹੋ ਸਕਦਾ ਪਲੱਸ ਵੀ ਲੈ ਜੇ।
ਪਰ ਬਈ ਤੈਨੂੰ ਇੱਕ ਗੱਲ ਦੱਸ ਦਿੰਦਾ, ਵੱਛੀ ਦੀ ਜਿਹੜਾ ਇੱਥੇ ਬੰਦਾ ਕੇਰਾਂ ਵੇਖਣ ਆ ਗਿਆ ਮੁੜਦਾ ਨਹੀਂ, ਖੂਬਸੂਰਤੀ ਬਾਹਲੀ ਜ਼ਿਆਦਾ ਨਜਾਇਜ਼ ਆ।
ਬਰੀਡ ਵਾਈਜ਼ ਵੀ ਚੰਗੀ ਆ, ਮੁੜਦਾ ਨਹੀਂ। ਬਰੀਕੀਆਂ ਬਹੁਤ ਆ। ਵੀਡੀਓ ਤਾਂ ਤੁਹਾਨੂੰ ਥੋੜੀ ਜਿਹੀ ਹੋਰ ਹਿਸਾਬ ਦੀ ਹੋ ਸਕਦਾ ਲੱਗਦੀ ਹੋਵੇ, ਪਰ ਨੇਚਰ 'ਚ ਵੱਛੀ ਚੰਗੀ ਆ। ਬਸ ਇੱਕ ਜੇ ਨਵਾਤੀਆਂ ਧਵਾਤੀਆਂ ਹੁੰਦੀਆਂ ਤਾਂ ਕਲੈਰਿਟੀ ਹੋਰ ਹੀ ਹੋਣੀ ਸੀ।
ਦੂਰੋਂ ਫੋਕਸ ਕਰਕੇ ਕੈਮਰਾ।
ਬਾਕੀ ਆਪਾਂ ਦੂਰੋਂ ਕਰਕੇ ਵੀ ਦਿਖਾ ਦਿੰਨੇ ਆ, ਫਿਰ ਸਾਰੀ ਕਲੀਅਰਲੀ ਬੰਦੇ ਨੂੰ ਪਸ਼ੂ ਦਿਖ ਜਾਂਦਾ, ਕਿਉਂਕਿ ਕਈ ਵਾਰ ਕਿਸੇ ਨੇ ਦੂਰੋਂ ਚੱਲ ਕੇ ਆਉਣਾ ਹੁੰਦਾ ਗਾ।
ਕੱਲੀ ਕੱਚੀ ਕੱਚੀ ਆ। ਇਹਦਾ ਮੁੱਲ ਬਾਈ?
ਮੁੱਲ ਨੀ ਵੀਰੇ ਕਰਦੇ, ਮੁੱਲ ਕਰਾਉਣ ਨੂੰ 52,000 ਆ, 43,500 ਦੀ ਵੱਛੀ ਦੇਵਾਂਗੇ, 100 ਰੁਪਈਆ ਛੋੜ ਹੋਊ ਵਿੱਚ।
ਠੀਕ ਆ ਜੀ, ਬਿਲਕੁਲ ਜਾਇਜ਼ ਮੁੱਲ ਕੀਤਾ ਬਾਈ ਨੇ। ਪੰਜਾਬ ਵਾਲੀ ਜਰਸੀ 43,500 ਦੀ ਵੱਛੀ ਬਾਈ ਕਹਿੰਦਾ ਦੇ ਦਾਂਗੇ, 100 ਰੁਪਿਆ ਛੋੜ ਹੋ ਜੂਗੀ। ਮੁੱਲ ਰੇਟ ਫਿਕਸ ਹੀ ਹੁੰਦੇ ਆ। 3 ਨੰਬਰ ਇਹ ਵੀ ਨਗੀਨਾ ਹੀ ਆ ਜਰਸੀ ਦਾ। ਕੱਦ ਚੈੱਕ ਕਰ ਲਓ ਜੀ, ਕੱਦ ਬਹੁਤ ਆ ਗਾਂ ਦਾ।
ਇਹ ਵੀਰ ਜੀ ਪਹਿਲਾ ਸੂਆ ਪਲੂਣ ਵੱਛੀ, ਚਾਰ ਦੰਦ ਆ।
ਪਹਿਲਾ ਸੂਆ, ਠੀਕ।
ਤੇ HF ਦੇ ਮਾੜਾ ਬਰਾਬਰ ਲਾ ਕੇ ਵਿਖਾ ਵੀ ਕਿੱਡੀ ਚੀਜ਼ ਆ।
ਲਓ ਲਓ ਜੀ, ਬਸ ਬਈ ਮਸਾਂ 4 ਕੈਂਚੀਆਂ ਦਾ ਹੀ ਫਰਕ ਆ ਇੱਕ ਹਿਸਾਬ ਦਾ।
ਹਾਂ,
ਤੇ ਇਹ ਜਰਸੀ ਆ, ਉਹ HF ਆ। ਤੇ ਉੱਤੋਂ ਪਹਿਲਾ ਸੂਆ, ਮੂੰਹ ਤੋਂ ਚਾਰ ਦੰਦ ਦਾ। ਦਿਨ ਕਿੰਨੇ ਲੈ ਜੂ ਬਾਈ?
ਦਿਨ 10 ਪਏ ਵੀਰੇ।
ਫੁੱਲ ਹੀ ਕੱਚੀ ਆ ਫਿਰ ਤਾਂ, ਹਜੇ ਖੁੱਲੇ ਹੀ 10 ਦਿਨ ਲੈ ਜੂਗੀ। ਹਵਾਨਾ ਇਹ ਵੀ ਕਰਮ ਵਾਲੀ ਸੋਹਣਾ ਤਿਆਰ ਕਰਦੀ ਆਉਂਦੀ ਆ, ਕੱਦ ਕਾਠ ਤੇ ਵਜਨ ਵਾਲੀ ਆ।
ਪਿੱਛੋਂ ਵਿਖਾ ਦੇ ਬਾਈ।
ਥਣ ਚੰਗਾ, ਇੱਧਰਲੀ ਸਾਈਡ ਤੋਂ ਵੀ ਚੈੱਕ ਕਰ ਲਓ। ਕਰਮ ਵਾਲੀ ਸੀਲ ਸਾਊ ਦਾ ਅੰਤ ਹੀ ਕੋਈ ਨਹੀਂ। ਹਵਾਨਾ ਬੈਕ ਸਾਈਡ ਤੋਂ ਚੈੱਕ ਕਰ ਲਓ। ਕਰਮ ਵਾਲੀ ਪੂਛ ਚੱਕ ਕੇ ਖੜ ਗਈ ਤੇ ਨਹੀਂ ਪਸ਼ੂ ਨੇੜੇ ਨਹੀਂ ਲੱਗਣ ਦਿੰਦੇ। ਜਿੰਨੀ ਝੋਲ ਤੁਸੀਂ ਦੇਖ ਰਹੇ ਹੋ ਹਵਾਨੇ 'ਚ ਸਾਰੀ ਕੱਢ ਕੇ ਸੋਹਣਾ, ਸੋਹਣੀ ਫੇਸ ਕੁਆਲਿਟੀ ਆ, ਮੂੰਹ ਤੋਂ ਓਰੀਜਨਲ ਚਾਰ ਦੰਦ ਆ ਜੀ।
ਇਹ ਇੱਧਰਲੀ ਵਹਿੜ ਆ ਬਈ, ਉੱਧਰਲੀ ਨਹੀਂ ਆਪਣੇ ਕੋਈ ਹਿਮਾਚਲ ਵਾਲੀ ਨਾ ਸਮਝ ਲੈ।
ਇੱਧਰਲੀ ਆ ਫੁੱਲ ਹੱਡਾਂ ਪੈਰਾਂ ਦੀ ਬਈ ਖੁੱਲੀ ਆਏ ਨੀਗਾ ਬਈ, ਲੱਤਾਂ ਲੁੱਤਾਂ ਪਤਲੀਆਂ, ਪੂਰੇ ਖੁੱਲੇ ਹੱਡਾਂ ਪੈਰਾਂ ਦੀ ਆ ਜੀ। ਕਿੰਨਾ ਕੁ ਪਾਜੂ ਬਾਈ?
ਅਰੇ ਵੱਛੀ ਦਾ ਕੋਈ ਲੇਖਾ ਨਹੀਂ,
ਅੰਤ ਹੀ ਕੋਈ ਨਹੀਂ।
ਇਹਦਾ ਦੁੱਧ ਦਾ ਵੀ ਨਹੀਂ ਕੋਈ ਪਤਾ ਕਿੱਧਰ ਨੂੰ ਤੁਰ ਪਏ, ਵਹਿੜ ਕੱਚੀ ਕੱਚੀ ਆ ਹਜੇ।
ਸਹੀ ਗੱਲ ਆ, ਆਪਾਂ ਕਹਿ ਇਹ ਪਤਾ ਨਹੀਂ ਗੱਲ ਕਿੱਥੇ ਜਾ ਕੇ ਖੜਨੀ ਆ ਇਹ।
ਕੱਦ ਬਹੁਤ ਆ ਵੱਛੀ ਦਾ, ਕਿਹੜਾ ਛੋਟੀ ਜੀ ਢੇੜ ਜੀ ਆ।
ਅੰਤ ਕੋਈ ਨਹੀਂ ਵੱਛੀ ਦਾ, ਝੋਲ ਬਹੁਤ ਆ, ਤਿਆਰੀ ਬਹੁਤ ਆ।
ਆਪਾਂ ਇੰਨੀ ਸੀਲ ਵੀ ਨਹੀਂ ਵੇਖਣੀ, ਲੈ ਦੋਹੀਂ ਪਾਸੇ ਦੀ ਪਲੂਣ ਵਹਿੜ ਕਿਹੜੀ ਭਾਲੂ।
ਸਹੀ ਗੱਲ ਆ ਜੀ, ਲਓ ਸਹੀ ਗੱਲ ਆ। ਪਹਿਲਾ ਸੂਆ ਤੇ ਸੀਲ ਸਾਊ ਦਾ ਕਰਮ ਵਾਲੀ ਦਾ ਅੰਤ ਹੀ ਕੋਈ ਨਹੀਂ, ਕੱਦ ਕਾਠ ਚੰਗਾ। ਉਹ ਜਰਸੀ ਤੋਂ ਤਾਂ ਬਈ ਵੱਡੀ ਹੋਊ ਭੋਰਾ ਗੱਠ ਡੂਢ ਗੱਠ।
ਹਾਂ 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 ਹਾਂ।
ਇਹਦਾ ਮੁੱਲ ਬਾਈ?
45 ਦੀ ਇਹ ਦੇ ਦਾਂਗੇ ਬਈ।
ਜਮਾ ਜਾਇਜ਼ ਹੀ ਕੱਚੀ ਕਰਕੇ ਜਿੱਦੇ ਤਿਆਰ ਹੋ ਗਈ ਉਹਦੇ ਤਾਂ ਮੁੱਲ ਹੋਰ ਹੋਣਾ, ਜਿਹੜਾ ਅੱਜ ਦਾ ਮੁੱਲ 45,000 ਰੁਪਿਆ, ਛੋੜ ਛੱਪਾ ਹੋ ਜਾਊਗਾ।
ਹਾਂ ਚਾਹ ਵੀ ਚਾਹ ਪੀ ਲਓ ਬਈ।
ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। 4 ਨੰਬਰ ਵੀ ਜਰਸੀ, ਅੱਜ ਜਰਸੀਆਂ ਵਾਹਵਾ ਲਿਆਈ ਫਿਰਦਾ ਬਾਈ।
ਤਿੰਨ ਆ ਬਈ।
ਠੀਕ ਆ ਜੀ, 4 ਨੰਬਰ ਵੱਛੀ ਜਰਸੀ, ਇਹਦੀ ਕੀ ਡਿਟੇਲ ਆ ਜੀ?
ਇਹ ਦੂਜਾ ਸੂਆ ਬਈ, ਦਿਨ 10 ਪਏ ਹਜੇ।
ਠੀਕ ਆ, ਦਿਨ ਕਿੰਨੇ ਲੈ ਜੂ ਬਾਈ? ਫੇਸ ਕੁਆਲਿਟੀ ਇਹਦੀ ਵੀ ਸੋਹਣੀ ਆ, ਕੱਦ ਕਾਠ ਤੇ ਵਜਨ ਵਾਲੀ ਆ। ਦਿਨ ਡੇਟ ਮੁਤਾਬਕ 10 ਪਏ ਆ ਤੇ ਤਿਆਰੀ ਕਰਮ ਵਾਲੀ ਦੀ ਬਹੁਤ ਚੰਗੀ ਆ। ਨੇੜੇ ਤੋਂ ਹਵਾਨਾ ਤੁਹਾਨੂੰ ਚੈੱਕ ਕਰਾ ਦਿੰਨੇ ਆ ਜੀ। ਚਾਰੇ ਥਣ ਗੈਪ ਤੇ ਆ, ਨਿਖੜਵੇਂ, ਇੱਕੋ ਸਾਈਜ਼ ਦੇ, ਕੋਈ ਵਾਧੂ ਸ਼ਾਖ ਨਹੀਂ। ਬਰੀਕ ਬਰੀਕ ਵੇਂਜ ਹਵਾਨੇ ਤੇ ਚੈੱਕ ਕਰ ਲਓ ਜੀ, ਦੁੱਧ ਵਾਲੇ ਪਸ਼ੂ ਦੇ ਹੁੰਦੀਆਂ ਹੈਗੀਆਂ, ਹਰੇਕ ਪਸ਼ੂ ਦੇ ਹੁੰਦੀਆਂ ਵੀ ਨਹੀਂ। ਬਾਕੀ ਫੇਸ ਕੁਆਲਿਟੀ ਇਹਦੀ ਵੀ ਸੋਹਣੀ ਆ, ਪੰਜਾਬ ਵਾਲੀਆਂ ਹੀ ਆ ਸਾਰੀਆਂ, ਕੋਈ ਐ ਨਹੀਂ ਹਿਮਾਚਲ ਵਾਲੀਆਂ, ਪਿਓਰ।
ਵਹਿੜਾਂ ਬਈ ਸਾਰੀਆਂ ਹੀ। 45 ਦੀ ਵੀਰੇ ਇਹ ਦੇ ਦਾਂਗੇ।
45 ਦੀ ਫਿਕਸ ਜੇ ਜੋੜਾ ਲੈ ਲੂਗਾ?
ਜੋੜਾ ਵੱਡੀ ਦੇ ਲਊਗਾ 90 ਦਾ ਬਣਦਾ, ਤਿੰਨ ਕੁ ਛੋੜ ਕਰਾਂਗੇ ਵਿੱਚੋਂ।
ਠੀਕ ਆ ਜੀ, ਜੇ ਕੋਈ ਜੋੜਾ ਲੈ ਲੂ ਤਾਂ 3000 ਛੋੜ ਕਰ ਦਾਂਗੇ, ਜੇ ਕੱਲੀ ਕੱਲੀ ਕੋਈ ਲਊਗਾ ਫਿਰ 45,000 ਰੁਪਇਆ। ਕੱਲੇ ਕੱਚੀਆਂ ਕੱਚੀਆਂ 4-4 ਦਿਨ ਸਾਂਭ ਕੇ ਵੇਚਣ ਵਾਲੇ ਪਸ਼ੂ ਆ ਜੀ, ਕਿਉਂਕਿ ਜਿੱਦੇ ਕਰਮ ਵਾਲੀਆਂ ਤਿਆਰ ਹੋ ਗਈਆਂ ਉਹਦੇ ਤਾਂ ਬਣਤਰ ਹੀ ਹੋਰ ਬਣ ਜਾਣੀ ਆ ਗਾਂ ਦੀ, ਕਿਉਂਕਿ ਇੱਕ ਥੋੜਾ ਥਕੇਵਾਂ ਥਕੂਮਾ ਹੋਇਆ ਹੁੰਦਾ ਪਸ਼ੂ, ਬਾਕੀ ਨਵਾਤੀਆਂ ਧਵਾਤੀਆਂ ਨਹੀਂ, ਤੇ ਜਿੱਦੇ ਤਿਆਰ ਹੋ ਗਈਆਂ ਚੰਗੀਆਂ ਨਵਾ ਧਵਾ ਕੇ ਤੇ ਗਾਂ ਦੀ ਪਛਾਣ ਹੀ ਨਹੀਂ ਆਉਣੀ ਗੀ। 5 ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹ ਵੀ ਬਈ ਦੂਜਾ ਸੂਆ, 6 ਦੰਦ ਮੂੰਹ ਤੋਂ ਵੱਛੀ।
ਦਿਨ ਕਿੰਨੇ ਲੈ ਜੂ ਬਾਈ?
ਦਿਨ 10 ਪਏ ਹਜੇ।
ਦਿਨ ਡੇਟ ਮੁਤਾਬਕ 10 ਪਏ ਆ, ਮੂੰਹ ਤੋਂ ਓਰੀਜਨਲ 6 ਦੰਦ ਆ, ਆ ਕੇ ਚੈੱਕ ਕਰ ਲਿਓ। ਤੇ ਬਈ ਥਣਾਂ ਦੀਆਂ ਡਨ ਹੀ ਆ ਸਾਰੀਆਂ ਜਮਾ?
ਓਕੇ ਆ ਬਈ, ਓਕੇ।
ਠੀਕ ਆ ਜੀ, ਥਣਾਂ ਦੀਆਂ ਡਨ ਹੋਣਗੀਆਂ। 6 ਦਿਨਾਂ ਦੇ ਹਿਸਾਬ ਨਾਲ ਹਵਾਨੇ ਦੀ ਤਿਆਰੀ 10 ਦਿਨ ਪਏ ਬਈ?
10 ਦਿਨ ਪਏ ਬਈ।
10 ਦਿਨ 6 ਦੰਦ, ਦਿਨ 10 ਦੀ ਕੱਚੀ ਆ ਤੇ ਤਿਆਰੀ ਕਰਮ ਵਾਲੀ ਬਹੁਤ ਚੰਗੀ ਕਰੀ ਬੈਠੀ ਆ। ਥਣ ਵੀ ਸੋਹਣਾ, ਹੱਥੀ ਚਵਾਈ ਵਾਲਾ, ਸੀਲ ਸਾਊ ਦਾ ਵੀ ਕਰਮ ਵਾਲੀ ਦਾ ਅੰਤ ਕੋਈ ਨਹੀਂ। ਥੋੜਾ ਜਿਹਾ ਕੈਮਰੇ ਤੋਂ ਡਰਦਾ ਹੀ ਪਸ਼ੂ, ਬਾਕੀ ਕੱਦ ਕਾਠ ਤੇ ਵਜਨ ਵਾਲੀ ਵੱਛੀ ਆ, ਕੋਈ ਛੋਟੀ ਨਹੀਂ। 10 ਦਿਨਾਂ ਤੱਕ ਤਾਂ ਪੂਰਾ ਸੋਹਣਾ ਹਵਾਨਾ ਤਿਆਰ ਕਰੂ, ਕਿਉਂਕਿ ਬੈਕ ਸਾਈਡ ਨੂੰ ਹਵਾਨੇ ਦੀ ਧੱਕ ਬਹੁਤ ਆ, ਅੱਗੇ ਨੂੰ ਵੀ ਚੰਗਾ ਕਰਮ ਵਾਲੀ ਦਾ ਦੇਖ ਸਕਦੇ ਹੋ ਤੇ ਬੈਕ ਨੂੰ ਵੀ ਹਵਾਨਾ ਚੰਗਾ ਕੱਢੂਗੀ ਦਿਨਾਂ ਦੇ। ਨੇੜੇ ਤੋਂ ਤੁਹਾਨੂੰ ਚੈੱਕ ਕਰਵਾ ਦਿੰਨੇ ਆ ਜੀ। ਇਹਦਾ ਮੁੱਲ ਬਾਈ?
ਇਹਦਾ ਮੁੱਲ 52,000 ਆ, 50 ਦੀ ਹਾਂ ਨਾ ਦੇਣੀ ਆ ਬਈ।
ਠੀਕ ਆ ਜੀ, ਮੁੱਲ ਬਾਈ 52, ਕਿੰਨਾ ਕੁ ਬਾਜੂ ਬਾਈ?
ਦੁੱਧ ਬਈ 17-18 ਕਿਲੋ ਪਲੂਣ ਦਾ ਦਿੱਤਾ ਵਾ।
ਠੀਕ ਆ ਜੀ, ਮੁੱਲ 52,000 ਰੁਪਿਆ ਗਾ, 50 ਦੀ ਬਾਈ ਕਹਿੰਦਾ ਹਾਂ ਨਾ ਕੱਲੀ ਛੋੜ ਹੀ ਹੋਊਗੀ ਜੀ। 6 ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹ ਵੀ ਦੂਆ ਸੂਆ ਵੱਛੀ ਆ ਬਈ।
ਠੀਕ ਆ ਜੀ, ਟਾਈਮ ਕਿੰਨਾ ਲੈ ਜੂ ਬਾਈ?
ਟਾਈਮ ਬਸ ਸਾਰੇ 7-7 8-8 ਦਿਨ ਲੈਂਦੇ ਆ, ਬਹੁਤ ਸੋਹਣੀ ਵੈੜ ਆ ਵੀ।
ਹਫਤਾ ਹਫਤਾ ਮੰਨ ਕੇ ਆ ਜਾਓ।
ਹਾਂ,
ਕਿੰਨਾ ਕੁ ਬਾਜੂ ਬਾਈ?
ਵੈੜ ਬਈ ਚੰਗੀ ਬਹੁਤ ਆ, ਵੇਖ ਲਓ ਆਪ ਹੀ।
ਅੰਦਾਜ਼ਾ ਤੁਸੀਂ ਹਵਾਨੇ ਤੋਂ ਲਾ ਲਿਆ ਕਰੋ, ਕਿਉਂਕਿ ਜਿਹੜੀ ਮਾਲਕ ਨੇ ਇਨਫੋਰਮੇਸ਼ਨ ਦਿੱਤੀ ਹੁੰਦੀ ਆ, ਜਿੰਨਾ ਵੀ ਦੁੱਧ ਦੱਸਿਆ ਹੁੰਦਾ 15 18 20, ਉਵੇਂ ਆਪਾਂ ਵੀਡੀਓ 'ਚ ਦੱਸ ਦਿੰਦੇ। ਜਿਹੜਾ ਤੁਸੀਂ ਅੰਦਾਜ਼ਾ ਲਾਉਣਾ ਹੁੰਦਾ ਸੂਏ ਦਾ, ਪਸ਼ੂ ਦੇ ਬੋਡੀ ਸਟਰਕਚਰ ਤੋਂ ਲਾ ਲਿਆ ਕਰੋ ਤੇ ਦੁੱਧ ਦਾ ਅੰਦਾਜ਼ਾ ਪਸ਼ੂ ਦੀ ਤਿਆਰੀ ਤੋਂ ਲਾ ਲਿਆ ਕਰੋ, ਕਿਉਂਕਿ ਆਪਾਂ ਜਿਵੇਂ ਦੱਸਤਾ ਦੁੱਧ ਹੁੰਦਾ ਸੇਵਾ ਦਾ, ਬਾਕੀ
ਸੰਤਾ ਬਾਈ ਇਹਦਾ 22 ਕਿਲੋ ਦੱਸਿਆ ਵਾ, ਆਪਾਂ ਤੁਹਾਨੂੰ ਤੰਗੋਂ ਕਹੇ ਆਪ ਹੀ ਅੰਦਾਜ਼ਾ ਲਾ ਲਓ।
ਇਹਦਾ ਜੀ ਸਹੀ ਗੱਲ ਆ ਜੀ।
ਹਾਂ, ਪਰ ਵੱਛੀ ਚ ਬਰੀਕ ਵੇਖ ਕੀ ਚੀਜ਼ ਆ।
ਬਰੀਕੀਆਂ ਬਹੁਤ ਆ। ਤੇ ਇੱਕ ਬਈ ਆ ਦੁੱਧ ਵਾਲੀ ਨਾੜ ਦੇਖ ਲਓ, ਪੂਰੀ ਸਟਰੋਂਗ ਗੁੱਟ ਵਰਗੀ ਨਾੜ ਆਉਂਦੀ ਆ ਲੇਵੇ ਨੂੰ, ਕੱਲੀ ਕੱਚੀ ਆ, ਜਿੱਦਾਂ ਤਿਆਰ ਹੋ ਗਈ ਉਹਦੇ ਗਾਣੇ ਦੇਖ ਦੇਣਾ। ਕੱਚੀ ਦੇ ਹਿਸਾਬ ਨਾਲ ਅੰਦਾਜ਼ਾ ਲਾਇਓ, ਕਿਉਂਕਿ ਜੇ 8-10 ਦਿਨ ਸਾਂਭ ਕੇ ਵੇਚਣੀ ਹੋਵੇ, 8 ਦਿਨ ਤਾਂ ਮਾਲਕਾਂ ਨੇ ਕਿਹਾ ਖੁੱਲੇ ਹੀ ਲੈ ਜੂ 8 ਦਿਨ ਜੀ। ਬਾਕੀ ਪਸ਼ੂ ਸੌਖੇ ਦੀ ਗੱਲ ਆ ਜੀ। ਮੁੱਲ ਬਈ ਇਹਦਾ?
ਮੁੱਲ ਇਹ 52 ਹੀ ਦੇਵਾਂਗੇ ਬਈ।
ਠੀਕ ਆ ਜੀ, ਹੋ ਜੂ ਮਾਨਤਾ ਨਹੀਂ?
ਮਾਨ ਤਾਂ ਥੋੜਾ ਮੋਟਾ ਹੋ।
ਜੈ ਜੀ ਮੁੱਲ ਕੀਤਾ ਬਾਈ।
ਜੇ ਕਿਸੇ ਨੇ ਛੋਟੇ ਭਾਅ ਲਾਉਣੇ ਆ ਗਾਂਗਾਂ ਦੀ ਵੀਡੀਓ ਬਾਹਲੀ ਲੰਮੀ ਚੌੜੀ ਹੁੰਦੀ ਆ, ਗਾਂਗਾਂ 6 ਹੋਊਗੀਆਂ ਵਿਖਾ ਦਿਆਂ ਤੇ ਦੋ ਕੁ ਆਪਾਂ ਹੋਰ ਵਿਖਾ ਦੇਣੇ, ਦੋ ਤਿੰਨ ਹਜੇ ਗਾਂਗਾਂ ਵਿਖਾਉਂਦੇ ਨਹੀਂ, ਉਹ ਝਲਕ ਮਰਾ ਦਾਂਗੇ।
ਹਾਂ, ਹਾਂਜੀ, ਉਹ ਵੈਸੇ ਡਿਟੇਲ ਦੱਸ ਦਾਂਗੇ ਆਪਾਂ ਮੋਟੀ ਜੀ, ਤੋਰ ਕੇ ਨਹੀਂ ਦਿਖਾਉਂਦੇ, ਉਧਰ ਵੀ ਦਿਖਾ ਦਿੰਨੇ ਆ, ਕਿਉਂਕਿ ਯਾਰ ਵੀਡੀਓ ਲੰਬੀ ਹੋ ਜਾਂਦੀ ਆ ਬਾਈ, ਤੇ ਇੰਨੀ ਲੰਮੀ ਵੀਡੀਓ ਕੋਈ ਦਿੰਦਾ ਨਹੀਂ।
ਹਾਂ ਹਾਂ, ਬੱਚੀਆਂ ਬਹੁਤ ਚੰਗੀਆਂ ਦੋ ਖੜੀਆਂ, ਉਹ ਵੀ ਵਿਖਾ ਦਿੰਦੇ ਆਪਾਂ।
ਆਪਾਂ ਤੋਰ ਕੇ 6 ਗਾਈਆਂ ਦਿਖਾਤੀਆਂ, ਜਿਹੜੀਆਂ ਬਾਕੀ ਗਾਈਆਂ ਰਹਿ ਗਈਆਂ ਕਈ ਵਾਰ ਘੱਟ ਪੈਸੇ ਲਾਉਣੇ ਹੁੰਦੇ ਆ ਆਪਾਂ।
ਨਹੀਂ, ਆਪਾਂ ਤੋਰ ਕੇ ਤਾਂ ਵੀ ਦੋਵੇਂ ਵਿਖਾਵਾਂਗੇ, ਦੋ ਕੁ ਛੱਡ ਦਾਂਗੇ ਵਿੱਚੋਂ।
ਠੀਕ ਆ ਜੀ, ਮੁੱਲ ਡਿਟੇਲ ਆਪਾਂ ਉਹਨਾਂ ਦੇ ਦੱਸ ਦਾਂਗੇ ਤੇ ਤੋਰ ਕੇ ਨਹੀਂ ਦਿਖਾਉਂਦੇ।
ਆ ਗਾਂ ਉਹ ਲਿਜਾਵੇ ਮੇਰਾ ਵੀਰ ਜਿਹਨੇ ਜਾਣੀ 15,000 ਨਫਾ ਲੈਣਾ 10 ਦਿਨਾਂ 'ਚ।
ਸਾਂਭਣੀ ਆ ਜੀ, ਸਾਂਭਣੀ, ਪਰ 10 ਦਿਨ ਪੂਰੀ ਚੰਗੀ ਸਾਂਭੀ ਆ ਬਾਈ, ਨਵਾਤੀ ਧਵਾਤੀ ਹੁੰਦੀ।
ਹਾਂ, 10 ਦਿਨਾਂ ਦੀ ਕੱਚੀ ਆ, ਠੀਕ ਆ।
ਠੀਕ ਆ ਜੀ,
ਦੁੱਧ 15 ਕਿਲੋ ਦਿੱਤਾ ਪਲੂਨ ਨੇ, ਸਿਰਫ ਦੇਣੀ ਹੈਗੀ ਇਹ ਆਪਾਂ 40,000 ਦੀ।
ਠੀਕ ਆ ਜੀ।
ਇਹ ਪਾ ਕੋਈ ਵੀ ਦੇ ਜੇ, ਆਪਾਂ ਗਾਰੰਟੀ ਲੈਂਦੇ, ਆਪਾਂ ਆਪ ਵੀ ਵੈੜ ਲੈਣ ਨੂੰ ਤਿਆਰ ਆ।
ਸਰ
ਵੈੜ ਵੇਖੀ ਕੀ ਚੀਜ਼ ਆ।
ਜਿੱਦੇ ਤਿਆਰ ਹੋ ਗਈ ਉਦੇ ਨੀ ਨਾ ਬਾਈ 40,000 ਦੀ ਮਿਲਣੀ ਇਹ, ਉਦੇ ਤਾਂ ਕਈ ਗੱਲਾਂ ਹੋਰ ਹੋ ਜਾਣੀਆਂ ਹੈਗੀਆਂ।
ਹਾਂ, ਪਲੀ ਵੇਖ, ਉੱਤੋਂ ਵਜਨ ਵੇਖ,
ਕੱਦ ਕਾਠ ਚੈੱਕ ਕਰ ਲਓ, ਚੰਗੀ ਸੇਵਾ ਗੌਰ ਵਾਲੇ ਘਰੋਂ ਆਈ ਵੀ ਆ, ਕੱਲੀ ਨਵਾਉਣ ਵਾਲੀ ਆ। ਲਿਬੜੀ ਦੇਖ ਕੇ ਤੇ ਅੰਦਾਜ਼ਾ ਨਾ ਲਾ ਲਿਓ ਕਿਤੇ ਗਲਤ। ਝੋਲ ਚੈੱਕ ਕਰ ਲਓ, ਥਣ ਚੈੱਕ ਕਰ ਲਓ, ਅੰਤ ਕੋਈ ਨਹੀਂ ਥਣ ਦਾ, ਕੋਈ ਜੁੜਦੇ ਭਿੜਦੇ ਨਹੀਂ, ਸੋਹਣਾ ਥਣ ਆ, ਉਹ ਵੀ ਗੈਪ ਤੇ ਲੱਗਿਆ ਵਾ। ਵਜਨ ਵਾਲੀ ਵਹਿੜ ਆ, ਕੋਈ ਲਿੱਸੀ ਫਿੱਕੀ ਨਹੀਂ ਗੀ। ਮੁੱਲ ਜਮਾਂ ਜਾਇਜ਼ ਕੀਤਾ ਬਾਈ ਨੇ, ਕੱਲੀ ਛੋੜ ਹੀ ਹੋਊਗੀ। ਬਾਕੀ ਜਿਹਨੂੰ ਜਚੂਗੀ ਨੰਬਰ ਸਕਰੀਨ ਤੇ ਚੱਲਦਾ ਰਹਿਣਾ। ਝੋਲ
ਉਹ ਵੈੜ ਤਾਂ ਚੀਜ਼ ਵੇਖ ਕੀ ਚੀਜ਼ ਕੀ ਆ, ਮੈਨੂੰ ਮਾੜਾ ਐਂ ਦੱਸ।
10 ਦਿਨਾਂ ਨੂੰ ਤਾਂ ਬਾਈ ਇਹਦੀ ਡੋਲ ਹੀ ਹੋਰ ਹੋ ਜਾਣੀ ਹੈ ਜੀ ਗਾਂ ਦੀ।
ਹਾਂ, ਬਾ ਮੁੱਲ ਇਹਦਾ 45,000 ਆ ਜੀ।
ਤੇ ਠੀਕ ਆ ਜੀ,
ਹਾਂ, ਬਾ ਹਾਂ ਨਾ ਹੀ ਦੱਸਿਆ ਉਹਨੇ, ਹਾਂ ਨਾ ਹੀ ਹੋਣੀ ਬਸ।
ਠੀਕ ਆ। ਮੁੱਲ ਬਾਈ ਜੇ ਮੁੱਲ ਕਰਾਉਣਾ ਤਾਂ ਬਾਈ ਕਹਿੰਦਾ ਆਪਾਂ ਮੁੱਲ ਕਰਦਿਆ ਕਰਾਂਗੇ, ਜੇ ਫੈਕਸ ਹੀ ਕਰਾਉਣੇ ਆ ਤਾਂ ਫੈਕਸ ਕਰਦਿਆ ਕਰਾਂਗੇ।
ਹਾਂ,
ਹੁਣ ਜਦੋਂ ਤੁਸੀਂ ਫੋਨ ਲਾਓਗੇ ਉਦੋਂ ਬਾਈ ਨੂੰ ਪੁੱਛ ਲਿਓ ਬਾਈ ਮੁੱਲ ਕਰਨਾ ਕਿ ਫਿਕਸ ਪ੍ਰਾਈਸ ਕਰਨਾ, ਕਿਉਂਕਿ ਕਈ ਵਪਾਰੀ ਵੀਰ ਵੀ ਬਾਈ ਕੋਲੋਂ ਲੈ ਕੇ ਜਾਂਦੇ ਆ।
ਆਹ ਵੈੜ ਵੀ ਵੱਡੀ ਆ ਬਹੁਤ,
ਇਹ ਦਿਨ ਕਿੰਨੇ ਲੈ ਜੂ ਬਾਈ?
7 ਇਹਦੇ ਪਏ ਆ।
7 ਪਏ ਆ ਜੀ।
ਹਾਂ,
ਕਿੰਨਾ ਕੁ ਪਾ ਜੂ ਬਾਈ?
ਦੁੱਧ ਬਈ 16-17 ਕਿਲੋ ਚਵਾ ਜੂ ਅੱਛੀ ਸੀਲ ਆ।
ਬਾਕੀ ਇਹ ਵੀ ਫੇਸ ਕੁਆਲਿਟੀ ਇਹਦੀ ਵੀ ਸੋਹਣੀ ਆ, ਹਵਾਨੇ ਦੀ ਵੀ ਬਹੁਤ ਸਾਫ਼ ਆ ਜੀ। ਚੈੱਕ ਕਰ ਲਓ, ਥਣ ਵੀ ਚੰਗਾ ਲੱਗਿਆ ਵਾ, ਹੱਥੀ ਚਵਾਈ ਵਾਲਾ ਗੈਪ ਤੇ ਆ, ਨਿਖੜਵੇਂ ਆ, ਕੱਲੀ ਕੱਚੀ ਕੱਚੀ ਆ। ਜਿੱਦੇ ਕਰਮ ਵਾਲੀ ਤਿਆਰ ਹੋ ਗਈ, ਕੱਟ ਵਾਲਾ ਹਵਾਨਾ ਤਿਆਰ ਕਰਨਾ ਜੀ। ਕੱਦ ਕਾਠ ਤੇ ਵਜਨ ਵਾਲੀ ਆ, ਸੀਲ ਸਾਊ ਦਾ ਅੰਤ ਕੋਈ ਨਹੀਂ। ਇੱਕ ਵਾਰੀ ਮੈਂ ਫੇਰ ਕਹਿਣਾ, ਥਣਾਂ ਵਾਲੇ ਪਾਸੋਂ ਬਾਈ ਕਹਿੰਦਾ ਆਪਣੀ ਜ਼ਿੰਮੇਵਾਰੀ ਆ, ਆਪਾਂ ਬੈਠੇ ਆ।
ਇਹ ਹਾਂ ਨਾ ਦੇਵਾਂਗੇ 43,000 ਦੀ ਵੈੜ, ਛੋਟ ਛੱਪਾ 100 ਰੁਪਈਆ ਹੋਊ ਤੇ।
ਛੋਟ ਛੱਪਾ। ਠੀਕ ਆ ਜੀ, ਇਹਦਾ 43,000 ਹਾਂ ਨਾ ਇਹ ਜੇ ਮੁੱਲ ਕਰਾਉਣਾ ਹੋਇਆ ਤਾਂ ਉਸ ਹਿਸਾਬ ਨਾਲ ਬਾਈ ਕਹਿੰਦਾ ਕਰ ਲਾਂਗੇ ਤੇ 100 ਰੁਪਇਆ ਛੋੜ ਕਰ ਦੂਗਾ। ਬਾਕੀ ਬਾਈ ਨਾਲ ਕਾਲ ਕਰ ਲਿਓ, ਜਿੰਨਾ ਮਾਨ ਤਾਨ ਹੋਰ ਹੋਇਆ ਮਾੜਾ ਮੋਟਾ ਉਹ ਵੀ ਕਰ ਦੂਗਾ, ਬੇਫਿਕਰ ਹੋ ਕੇ ਆ ਜਾਓ।
ਤੇ ਇਹਨਾਂ ਦੀ ਵੀ ਡਿਟੇਲ ਤੁਹਾਨੂੰ ਦੱਸ ਹੀ ਦਿੰਨੇ ਆ ਨਾਲ ਹੀ, ਕਿਉਂਕਿ ਵੀਡੀਓ ਲੰਬੀ ਬਹੁਤ ਬਣ ਜਾਣੀ ਆ ਬਾਈ।
ਆ ਵੈੜ ਸੂਈ ਸਵਾਈ ਆ, 10 ਕਿਲੋ ਦੁੱਧ ਹੋਊ, ਨੈਟ ਤਿਆਰ ਆ, ਵੱਛੀ ਮਗਰ ਆ।
ਠੀਕ ਆ ਜੀ। 10 ਕਿਲੋ ਨੈਟ ਤਿਆਰ ਆ ਜੀ। ਮਗਰ ਟੌਪ ਦੀ ਬਰੀਡ ਪਿੰਕ ਨੋਜ਼ ਵਾਲੀ ਵੱਛੀ ਆ ਜੀ।
ਤੇ ਤੋਰ ਕੇ ਵੀ ਚੱਲ ਵਿਖਾ ਹੀ ਦਿੰਦੇ, ਵੀਡੀਓ ਲੰਮੀ ਤਾਂ ਹੋਈ ਆ ਹੁਣ।
ਚੱਲ ਬਾਈ ਖੜੀ ਰਹਿਣ ਦੇ, ਕੋਈ ਨਹੀਂ।
ਇਹ ਪਏ 35 ਦੀ ਦੇ ਦਾਂਗੇ।
35 ਦੀ?
ਹਾਂ ਨਾ ਹੋਊ, 100 ਰੁਪਈਆ ਛੋੜ ਵਿੱਚੋਂ ਕੱਲੀ।
ਠੀਕ ਆ ਜੀ। ਤੇ ਜਿਹੜੀ ਬੈਠੀ ਆ ਵੀ ਇਹਨੂੰ ਉਠਾ ਲਈ ਮਾੜਾ ਜਿਹਾ।
ਇਹ ਹੈਗੀ ਪਲੂਣ ਵੱਛੀ, 10 ਦਿਨਾਂ ਦੀ ਕੱਚੀ ਆ ਇਹ।
ਠੀਕ ਆ ਜੀ। ਦਣ ਕਿ 10 ਦਣ ਤਿਆਰੀ ਕਰਮ ਵਾਲੀ ਦੇ ਦੀ ਵੀ ਚੰਗੀ ਆ, ਦੇਖ ਸਕਦੇ ਹੋ ਤੁਸੀਂ।
ਉਹ ਦਾ ਵਿਖਾ ਦੇ ਵੀ ਪਿੱਛੋਂ। 35 ਦੀ ਵੀ ਇਹ ਦੇ ਦਾਂਗੇ।
35 ਦੋਨੇ 35 35 ਦਾ ਜੇ ਕੋਈ ਜੋੜਾ ਲੈ ਲੂਗਾ ਤਾਂ 2-3 ਹਜ਼ਾਰ ਛੋਟ ਹੋ ਜਾਊਗੀ।
ਹਾਂਜੀ ਹਾਂਜੀ, ਮਾਨ ਤਾਨ ਕਰ ਦਾਂਗੇ। ਹਾਂ ਹਾਂ ਹਾਂ।
ਠੀਕ ਹੈ ਜੀ, ਜੇ ਕੋਈ ਜੋੜਾ ਲੈ ਲੂਗਾ ਤਾਂ 2-3 ਹਜ਼ਾਰ ਛੋਟ ਹੋ ਜਾਊਗੀ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ। ਧੰਨਵਾਦ।